ਸੰਦੀਪ ਸਿੰਘ ਸਣੀਤੇ ਜ਼ਿਲ੍ਹੇ ਵਿੱਚ ਤਸ਼ੱਦਦ ਦਾ ਮਾਮਲਾ ਪੰਥਕ ਸਿਆਸਤ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜ਼ਿਲ੍ਹੇ 'ਚ ਸੰਦੀਪ ਸਣੀ ਦੀ ਕੁੱਟਮਾਰ ਕੀਤੀ ਗਈ। ਜ਼ਿਲ੍ਹਾ ਪ੍ਰਸ਼ਾਸਨ ਤੇ ਵੱਡੇ ਇਲਜ਼ਾਮ ਲੱਗੇ ਜਿਸ ਤੋਂ ਬਾਅਦ ਸਿੱਖਾਂ ਦੇ ਵੱਲੋਂ ਪੱਕਾ ਮੋਰਚਾ ਜ਼ਿਲ੍ਹੇ ਦੇ ਬਾਹਰ ਕਰ ਦਿੱਤਾ ਗਿਆ। ਇਸੇ ਦੌਰਾਨ ਹੀ ਸਾਬਕਾ ਇੰਸਪੈਕਟਰ ਸੁਭਾ ਸਿੰਘ ਸਰਹੰਦ ਦੀ ਮੌਤ ਹੋ ਜਾਂਦੀ ਹੈ ਜਿਸ ਤੇ ਹੁਣ ਭੋਗ ਨੂੰ ਲੈ ਕੇ ਸ਼ਿਵ ਸੈਨਾ ਆਗੂ ਤੇ ਸਿੰਘਾਂ ਦੇ ਵਿਚਕਾਰ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ। ਹਾਲਾਂਕਿ ਸ਼ਿਵਸੈਨਾ ਆਗੂਆਂ ਦੇ ਵੱਲੋਂ ਸਿੱਧੇ ਤੌਰ ਤੇ ਸੂਬਾ ਸਰਹੰਦ ਦੇ ਭੋਗਰੂ ਲੈ ਕੇ ਤਿਆਰੀ ਖੇਚੀ ਹੋਈ ਹੈ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਭੋਗ ਪਾਵਾਂਗੇ ਪਰ ਦੂਜੇ ਪਾਸੇ ਟਕਸਾਲੀ ਸਿੰਘਾਂ ਦੇ ਵੱਲੋਂ ਹੁਣ ਸਖਤ ਚੇਤਾਵਨੀ ਦਿੱਤੀ ਗਈ ਹੈ ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਵੀ ਸੂਰਤ ਦੇ ਵਿੱਚ ਬੁੱਚੜ ਸੂਬੇ ਸਰਹੰਦ ਦਾ ਭੋਗ ਨਹੀਂ ਪੈਣਦਿਆਂਗੇ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਹੈ ਟਕਸਾਲ ਵਾਲੇ ਸਿੰਘ ਦਾ ਤੁਸੀਂ ਵੀ ਸੁਣੋ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ ਪਰਮ ਸਤਕਾਲ ਜੋਗ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜ਼ਾਲਮ ਉੱਟੜ ਅਤੇ ਦਰਿੰਦਾ ਪੁਲਿਸ ਅਫਸਰ ਸੂਬਾ ਸਰਹੰਦ ਕੌਮੀ ਯੋਧੇ ਭਾਈ ਸੰਦੀਪ ਸਿੰਘ ਸੰਨੀ ਵੱਲੋਂ ਜਦੋਂ ਉਹ ਸੋਧਿਆ ਜਾ ਚੁੱਕਾ ਆ ਉਦੋਂ ਤੋਂ ਹੀ ਕੁਝ ਮੁਗਲਾਂ ਦੀਆਂ ਔਲਾਦਾਂ ਸ਼ਿਵ ਸੈਨਿਕਾਂ ਨੇ ਬੜਾ ਚੀਕ ਦਿਖਾੜਾ ਪਾਇਆ ਜਾ ਰਿਹਾ ਆ ਉਹ ਸੂਬੇ ਸਰਹੰਦ ਦੇ ਹੱਕ ਵਿੱਚ ਅਤੇ ਭਾਈ ਸੰਦੀਪ ਸਿੰਘ ਸੰਧੀ ਦੇ ਵਿਰੋਧ ਵਿੱਚ ਜਿਹੜਾ ਆ ਉਹ ਭੁੱਗਤ ਰਹੇ ਆ ਪਰ ਸੱਚ ਜਾਣਿਓ ਸ਼ਿਵ ਸੈਨਿਕਾਂ ਦੀਆਂ ਚੀਕਾਂ ਸੁਣ ਕੇ ਖਾਲਸਾ ਪੰਥ ਨੂੰ ਬੜਾ ਆਨੰਦ ਆ ਰਿਹਾ ਆ। ਸ਼ਿਵ ਸੈਨਿਕ ਸੂਬਾ ਸਰਹੰਦ ਨੂੰ ਜਾਂ ਆ ਸੁਧੀ ਸੁਰੀ ਨੂੰ ਭਾਵੇਂ ਸ਼ਹੀਦ ਕਹਿਣ ਭਾਵੇਂ ਜੋ ਮਰਜ਼ੀ ਕਹਿਣ ਉਹ ਇਹਨਾਂ ਦੀ ਮਰਜ਼ੀ ਆ। ਪਰ ਸੂਬਾ ਸਰਹੰਦ ਹੋਵੇ ਜਾਂ ਸੂਰੀ ਹੋਵੇ ਇਹ ਸਿੱਖਾਂ ਦੇ ਦੁਸ਼ਮਣ ਆ। ਇਹ ਇੱਕ ਗੁੱੱਜਰ ਆ ਜਿਨ੍ਹਾਂ ਨੇ ਸਿੱਖੀ ਦੇ ਖਿਲਾਫ ਝੰਡਾ ਚੁੱਕਿਆ ਹੋਇਆ ਸੀ। ਦੇਦੇ ਕਹੁੰਦੇ ਸਨ ਕਿ ਇਸ ਪੰਜਾਬ ਦੀ ਧਰਤੀ ਦੇ ਉੱਤੋਂ ਗੁਰੂਆਂ ਸੂਰਬੀਰਾਂ ਸ਼ਹੀਦਾਂ ਦੀ ਧਰਤੀ ਤੋਂ ਸਿੱਖੀ ਅਤੇ ਸਿੱਖਾਂ ਦਾ ਜਿਹੜਾ ਨਾਸ ਆ ਉਹ ਹੋ ਜਾਵੇ ਪਰ ਗੁਰੂ ਦਾ ਖਾਲਸਾ ਜਿਹੜਾ ਆ ਉਹ ਗਰਜਿਆ ਭਾਈ ਸੰਦੀਪ ਸਿੰਘ ਸੰਧੀ ਨੇ ਆਪਣਾ ਕੌਮੀ ਫਰਜ਼ ਜਿਹੜਾ ਆ ਉਹ ਨਿਭਾਇਆ ਤੇ ਪਹਿਲਾਂ ਸੂਰੀ ਨੂੰ ਸੋਧਿਆ ਅਤੇ ਬਾਅਦ ਵਿੱਚ ਸੂਰੀ ਦਾ ਹੀ ਇੱਕ ਹੋਲ ਯਾਰ ਨਰਕਾਂ ਨੂੰ ਜਿਹੜਾ ਆ ਉਹ ਤੋੜਿਆ ਆ ਸੋ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਚੀਕ ਚਹਾੜਾ ਪਾਇਆ ਹੋਇਆ ਆ ਉਹ ਜਦੋਂ ਸੂਬਾ ਸਰਹੰਦ ਜਦੋਂ ਸਹਿਬਜ਼ਾਦੀਆਂ ਦੇ ਵੇਲੇ ਹੋਇਆ ਸੀ ਇੱਕ ਸੂਬਾ ਸਰਹੰਦ ਮੁਗਲ ਹਾਕਮ ਉਦੋਂ ਵੀ ਸੋਚਾ ਨੰਦ ਵਰਗੇ ਸਿੱਖ ਕੌਮ ਦੇ ਖਿਲਾਫ ਭੁਗਤਦੇ ਰਹੇ ਆ ਸਹਿਬਜ਼ਾਦੀਆਂ ਦੇ ਖਿਲਾਫ ਜਿਹੜਾ ਆ ਉਹ ਭੁਗਤਦੇ ਰਹੇ ਆ ਤੇ ਹੁਣ ਵੀ ਜਿਹੜੇ ਸੋਚਾ ਨੰਦ ਦੇ ਵਾਰਸ ਆ ਉਹ ਸ਼ਿਮ ਸ਼ੈਨਿਕ ਉਹ ਫਿਰ ਸੂਬਾ ਸਰਹੰਦ ਦੇ ਹਾਕਮ ਦੇ ਵਿੱਚ ਭੁਗਤ ਰਹੇ ਆ ਤੇ ਕੌਮੀ ਯੋਧਿਆਂ ਦੇ ਖਿਲਾਫ ਜਿਹੜਾ ਸਿੱਖ ਕੌਮ ਦੇ ਖਿਲਾਫ ਜਿਹੜਾ ਆ ਉਹ ਭੁਗਤ ਰਹੇ ਆ ਪਰ ਇਹ ਗੱਲ ਯਾਦ ਰੱਖਿਓ ਕਿ ਜਦੋਂ ਜਦੋਂ ਵੀ ਸੋਚਾ ਨੰਦ ਵਰਗੇ ਜਦੋਂ ਜਦੋਂ ਵੀ ਸੁਪਾ ਸਰੰਦ ਵਰਗੇ ਦੁਬਾਰਾ ਜਨਮ ਲੈਣਗੇ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਵਾਰਸ ਭਾਈ ਬਾਦ ਸਿੰਘ ਦੇ ਵਾਰਸ ਭਾਈ ਸੁਖਾ ਸਿੰਘ ਭਾਈ ਮਹਿਤਾਬ ਸਿੰਘ ਦੇ ਵਾਰਸ ਜਿਹੜੇ ਆ ਉਹ ਵੀ ਫਿਰ ਜੰਮਦੇ ਰਹਿਣਗੇ ਤੇ ਇਹੋ ਜਿਹੇ ਦੁਸ਼ਤਾਂ ਨੂੰ ਜਿਹੜਾ ਸਬਕ ਆ ਉਹ ਸਿਖਾਉਂਦੇ ਰਹਿਣਗੇ ਸ਼ਿਵ ਸੈਨਿਕਾ ਦਾ ਚੀਕ ਤੇ ਹਾਰਾ ਸੁਣ ਕੇ ਤਾਂ ਇੰਝ ਹੀ ਪ੍ਰਤੀਤ ਹੋ ਰਿਹਾ ਆ ਕਿ ਸਾਡੇ 18ਵੀਂ ਸਦੀ ਦੇ ਜਿਹੜੇ ਸਿੱਖ ਜਰਨੈਲਸ ਹਨ ਕਿਨੇ ਸਰਦਾਰ ਜੱਸਾ ਸਿੰਘ ਜੀ ਅਰਧਵਾਲੀਆ ਸਰਦਾਰ ਛੱਟ ਸਿੰਘ ਜੀ ਸ਼ੂਗਰ ਚੱਕੀਆ ਮਹਾਰਾਜਾ ਰਣਜੀਤ ਸਿੰਘ ਜਾਂ ਹੋਰ ਜਿੰਨੇ ਵੀ ਸੂਰਮੇ ਹੋਏ ਆ ਉਹ ਮੁਗਲਾਂ ਦੇ ਕੋਲੋਂ ਅਫਗਾਨਾਂ ਦੇ ਕੋਲੋਂ ਪਠਾਣਾਂ ਦੇ ਕੋਲੋਂ ਹਿੰਦੂਆਂ ਦੀਆਂ ਬਹੁ-ਬੇਟੀਆਂ ਇਹਨਾਂ ਦੀਆਂ ਜਿਹੜੀਆਂ ਘਰਵਾਲੀਆਂ ਆ ਉਹ ਸ਼ੁਰਾਕੇ ਲੈ ਕੇ ਆਉਂਦੇ ਰਹੇ ਆ ਤੇ ਇਹ ਜਿਹੜੇ ਸ਼ਿਵ ਸੈਨਿਕ ਰੋਲਾ ਪਾ ਰਹੇ ਆ ਜਿਵੇਂ ਸੂਬਾ ਸਰਹੰਦ ਗੁੱਜਰ ਖਾਨੇਦਾਰ ਅਫਸਰ ਦੇ ਹਾਕ ਵਿੱਚ ਭੁਗਤ ਰਹੇ ਆ ਇਹ ਐਂਝ ਹੀ ਪਰਤੀਤ ਹੋ ਰਿਹਾ ਕਿ ਇਹ ਉਹਨਾਂ ਮੁਗਲਾਂ ਅਫਗਾਨਾਂ ਤੇ ਪਖਤਾਨਾਂ ਦੀ ਜਿਹੜੀ ਆ ਉਹ ਔਲਾਦ ਆ ਨਹੀਂ ਇਹ ਇੱਕ ਚੀਜ਼ ਹੋ ਰਿਹਾ ਜੀ ਇਹ ਵੇਖੋ ਕਿ ਸੂਬਾ ਸਰਹੰਦ ਜਿਹੜਾ ਨਰਕਾਂ ਨੂੰ ਤੋੜ ਦਿੱਤਾ ਭਾਈ ਸੰਦੀਪ ਸਿੰਘ ਸੱਣੀ ਨੇ ਇੱਕ ਖਾਲਸਾ ਗੱਲ ਕਹਿੰਦਾ ਹੁੰਦਾ ਆ ਕਿ ਝੁੱਕ ਕੇ ਆਏ ਨੂੰ ਦੇਖ ਪੱਕੀ ਤੇ ਚੜ ਕੇ ਆਏ ਨੂੰ ਤੇਗ ਪਤੀ ਤੇ ਆਪਾਂ ਦੇਖਿਆ ਵੀ ਉਹ ਜੇਲ੍ਹ ਦੇ ਵਿੱਚ ਸ਼ਾਇਦ ਉਹਨਾਂ ਨੇ ਦੁੱਖਾਂ ਨੇ ਸੋਚਿਆ ਹੋਣਾ ਵਾ ਤੇ ਇਹ ਨੂੰ ਕਿਹੜਾ ਹੁਣ ਪਿਸਤੌਲ ਆ ਤੇ ਆਪਾਂ ਤਿੰਨ ਜਾਣੇ ਆ ਤੇ ਆਪਾਂ ਇਹਦੇ ਗੱਲ ਪੈ ਜੀਏ ਜਦੋਂ ਅਗਲੇ ਪਾਸੇ ਉਹ ਫਨੀਅਰ ਸੱਤ ਨਿਕਲਿਆ ਤੇ ਉਹਨਾਂ ਦੇ ਵਿੱਚੋਂ ਇੱਕ ਤੇ ਨਰਕਾ ਨੂੰ ਤੁਰ ਗਿਆ ਉਹਨਾਂ ਦੇ ਦਿਮਾਗ ਦੇ ਵਿੱਚ ਇਹੋ ਕਹਾਣੀ ਚੱਲਦੀ ਹੋਣੀ ਆ ਤੇ ਇਹਨੇ ਸੂਰੀ ਨੂੰ ਸਾਡੇ ਜਿਹੜੇ ਨੂੰ ਮਾਰ ਦਿੱਤਾ ਵਾ ਤੇ ਅਸੀਂ ਇਹਦੇ ਗੱਲ ਪੈ ਡਾਂਗੇ ਪਰ ਅਗਲੇ ਪਾਸੇ ਜਦੋਂ ਉਹਨੇ ਵੀ ਡੌਲੇ ਫੜਕਾਏ ਤੇ ਉਹ ਅਗਲੇ ਪਾਸੇ ਤੋੜ ਦਿੱਤਾ ਤੇ ਹੁਣ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਵੀ ਛੇਪਸੈਣਾ ਵਾਲਿਆਂ ਦੀ ਵੀ ਇਹ ਇਹਦਾ ਕਿਉਂ ਇਹਦੇ ਪੱਖ ਚ ਘੁਗਤ ਰਹੇ ਆ ਉਹਦਾ ਕਾਰਨ ਆ ਕਿ ਜਿਹੜਾ ਸੂਬਾ ਸਰਹੰਦਾਈ ਜਿਹੜਾ ਖਾਨੇਦਾਰ ਸੀ ਨਾ ਇਹ ਬੜਾ ਬੁੱਚੜ ਤੇ ਅਜਾਜ ਕਿਸਮ ਦਾ ਬੰਦਾ ਸੀ ਕਿ ਇਹ ਅਜਾਜ ਜਿਹੜਾ ਬੰਦਾ ਸੀਗਾ ਇਹਨਾਂ ਚੋਂ ਹੀ ਲੋਕਾਂ ਦੀਆਂ ਧੀਆ ਭੈਣਾਂ ਚੁੱਕ ਲਿਆ ਹੁੰਦਾ ਸੀਗਾ ਤੇ ਉਹਨਾਂ ਨੇ ਫਿਰ ਜਦੋਂ ਉਹ ਉਹਨਾਂ ਦਾ ਮੂੰਹ ਕਾਲਾ ਕਰਦਾ ਸੀਗਾ ਤੇ ਉਹਨਾਂ ਉਸ ਔਰਤਾਂ ਦੇ ਵਿੱਚੋਂ ਛੇਪਸੈਣਾ ਵਾਲਿਆਂ ਨੇ ਜਨਮ ਲਿਆ ਜਿਹੜਾ ਬ੍ਰਿਗੇਡੀਅਰ ਸਿਨਹਾ ਸੀ ਨਾ ਹਾਂਜੀ ਉਹ ਵੀ ਜਦੋਂ ਇੱਥੇ ਖਾਰਗੂਆਲ ਸੀ ਜਦੋਂ ਜੁਝਾਰ ਸਿੰਘ ਸਾਡੇ ਅਸੀਂ ਧਰਤ ਨੂੰ ਬੋਲ ਗੱਲ ਜਰੇ ਸਨ ਮੈਂ ਤੁਹਾਨੂੰ ਦੱਸਦਾ ਇਹ ਇਸੇ ਨਾਲ ਵੀ ਗੱਲ ਜੁੜਦੀ ਆ ਬ੍ਰਿਗੇਡੀਅਰ ਸਿਨਹਾ ਨੇ ਵੀ ਇਹ ਗੱਲ ਆਖੀ ਸੀ ਕਹਿੰਦਾ ਸੀ ਕਿ ਮੈਂ ਸਿੱਖ ਕੌਮ ਦੀ ਜਾਂ ਪੰਜਾਬੀਆਂ ਦੀ ਜਿਹੜੀ ਨਸਲ ਆ ਉਹ ਬਦਲ ਦਊਗਾ ਸੋ ਮੈਨੂੰ ਲੱਗਦਾ ਹੈ ਕਿ ਜਿਹੜੀ ਬ੍ਰਿਗੇਡੀਅਰ ਸਿਨਹਾ ਨੇ ਗੱਲ ਆਖੀ ਸੀ ਨਾ ਕਿ ਨਸਲ ਬਦਲ ਦਊਗਾ ਉਹ ਬ੍ਰਿਗੇਡਰ ਸਿਨਹਾ ਦੇ ਹੀ ਇਹ ਜਿਹੜੇ ਆ ਕਿ ਉਹ ਸੈਨਾਬਾਦ ਜਿਹੜੇ ਵਾਰਸ ਆ ਜਿਹਦੀ ਉਹਨਾਂ ਦੀ ਨਸਲ ਜਿਹੜੀ ਉਹ ਬਦਲੀ ਹੋਈ ਆ ਮੈਂ ਤੁਹਾਨੂੰ ਦੱਸਦਾ ਨਾ ਸੂਬਸਰੰਦ ਉਹਦੇ ਬਾਰੇ ਲੋਕ ਗੱਲਾਂ ਕਰਦੇ ਨੇ ਜਿਹੜੇ ਅਸਲ ਉਹਦੇ ਬੱਚੇ ਆ ਉਹਦੇ ਕੁਸਕੇ ਨਹੀਂ ਇਹ ਕਹਿੰਦੀਆਂ ਨਜਾਇਜ਼ ਉਲਾਦਾਂ ਆ ਨਾ ਜਿਨ੍ਹਾਂ ਦਾ ਕਿਤੇ ਨਾ ਕਿਤੇ ਇਹਨਾਂ ਦਾ ਡੀਐਨਏ ਮਿਲਦਾ ਸੂਬਸਰੰਦ ਵਰਗਿਆਂ ਨਾਲ ਤੇ ਅਸਲ ਮੁਗਲਾਂ ਦੇ ਨਾਲ ਵੀ ਇਹਨਾਂ ਦਾ ਡੀਐਨਏ ਜਿਹੜਾ ਮੈਚ ਕਰਦਾ ਔਰ ਉਹਨਾਂ ਦਾ ਪਿਓ ਮਰਿਆ ਸੂਬਸਰੰਦ ਉਹਨਾਂ ਨੂੰ ਰਿਪੀਲ ਹੁੰਦੀ ਆ ਜਦ ਕਿ ਜੇ ਬੋਲਣਾ ਸੀਗਾ ਜਦੋਂ ਇਹ ਕਹਿੰਦੇ ਸਾਡਾ ਪੰਜਾਬ ਸਾਡਾ ਪੰਜਾਬ ਆ ਮਹੀਨਾ ਪਹਿਲਾਂ ਹੜ ਆਇਆ ਉਦੋਂ ਤੇ ਆਪਣੀ ਮਾਂ ਦੇ ਘਗਰੇ 'ਚ ਬੜੇ ਰਹੇ ਪਤਾ ਨਹੀਂ ਉਥੋਂ ਕੀ ਵੇਦੇ ਰਹੇ ਘਗਰੇ ਦੇ ਵਿੱਚੋਂ ਆਪਣੀ ਮਾਂ ਦੇ ਤੋਂ ਉਦੋਂ ਤੇ ਇਹ ਬੋਲੇ ਨਾ ਤੇ ਅੱਜ ਜਦੋਂ ਉਹਦੇ ਥਪੜੇ ਜੇ ਵੱਜੇ ਆ ਸੂਬਾ ਸਰੰਦ ਦੇ ਤੇ ਉਹ ਨਰਕਾਂ ਨੂੰ ਤੁਰ ਗਿਆ ਤੇ ਹੁਣ ਇਹਨਾਂ ਨੂੰ ਕਿੱਦਾਂ heids ਆਉਂਦੇ ਆ ਵਾ ਇਹਨਾਂ ਨੂੰ ਬਹੁਤ ਆ ਜਿਆਦਾ heed ਆ ਰਿਹਾ ਕਿ ਇਹਨਾਂ ਨੂੰ ਲੱਗਦਾ ਕਿ ਅਸਲੀ ਬਿਓ ਵੀ ਇਹਨਾਂ ਲੱਗੀਆਂ ਜਿਹੜਾ ਪੁਲਿਸ ਵੈਲਫੇਅਰ ਐਸੋਸੀਏਸ਼ਨ ਵਾਲੇ ਆ ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਹੋਈ ਹੈ ਕਿ ਜਿਹੜੇ ਦਾਗੀ ਅਕਸਰ ਹੈਗੇ ਆ ਜਾਂ ਬਦਨਾਮ ਹੈਗੇ ਆ ਜਾਂ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦਾ ਕਹਾਣ ਕੀਤਾ ਉਹ ਕਹਿੰਦੇ ਅਸੀਂ ਵੀ ਉਹਨਾਂ ਦੇ ਭੋਗ ਦੇ ਸ਼ਾਮਲ ਨਹੀਂ ਹੋਵਾਂਗੇ ਇਹ ਕਹਿੰਦੇ ਸੰਸਕਾਰ ਅਸੀਂ ਕਰਾਵਾਂਗੇ ਦੂਜੇ ਸਿੰਘ ਸੈਨਾਵਾਦੇ ਕਹਿੰਦੇ ਭੋਗ ਦੇ ਸੀ ਜਾਵਾਂਗੇ ਕਿ ਮੈਂ ਪੋਸਟ ਪੜ੍ਹੀ ਆ ਪਤਾ ਨਹੀਂ ਰੱਬ ਜਾਣੇ ਝੂਠੀ ਆ ਕਿ ਸੱਚੀ ਆ ਕਿ ਸ਼ਿਪਸ ਸੈਨਾਵਾਲੇ ਨੇ ਕਿਹਾ ਕਿ ਜੇ ਸਿੱਖ ਰੀਤੀ ਰਿਵਾਜਾਂ ਦੇ ਨਾਲ ਇਹਦਾ ਭੋਗ ਨਹੀਂ ਪਊਗਾ ਤਾਂ ਅਸੀਂ ਕਰੋ ਕਰਾਂ ਕੁਛ ਇਹਨਾਂ ਦੀ ਕਥਾ ਹੁੰਦੀ ਆ ਅਸੀਂ ਉਹਦਾ ਭਾਵੇਂ ਇਹ ਇਨਾਂ ਦੀ ਮਰਜ਼ੀ ਭਾਵੇਂ ਰਮਾਇੰਦ ਦਾ ਪਾਸ ਕਰਾਉਣ ਭਾਵੇਂ ਗਰੜ ਦਾ ਕਾਹੀਏ ਕੋਈ ਜੱਗ ਕਰਾਉਣ ਇਹ ਇਨਾਂ ਦੀ ਮਰਜ਼ੀ ਆ ਉਹ ਜਦੋਂ ਬੰਦਾ ਹੀ ਉਹ ਇਨਾਂ ਦਾ ਸੀ ਇਹ ਸਰਕਾਰ ਹਕੂਮਤ ਨੂੰ ਖੁਸ਼ ਕਰਨ ਦੇ ਵਾਸਤੇ ਸੁਪਾਲ ਸਰਹੰਦ ਗੁੱਜੜ ਖਾਨੇਦਾਰ ਨੇ ਇੰਨਾ ਕੁਝ ਕੀਤਾ ਸੀ ਤੇ ਹੁਣ ਵੀ ਉਹਨਾਂ ਨੂੰ ਲੱਗਦਾ ਸੀ ਕਿ ਸੰਦੀਪ ਸਿੰਘ ਸੱਨੀ ਦੇ ਉੱਤੇ ਜੇਲ੍ਹ ਦੇ ਵਿੱਚ ਹਮਲਾ ਕਰਕੇ ਤੇ ਅਸੀਂ ਇਹ ਗੁਰੂਤਿਆਂ ਖੁਸ਼ੀਆਂ ਪ੍ਰਾਪਤ ਕਰ ਲਵਾਂਗੇ ਤੁਹਾਡੀਆਂ ਜਿਹੜੀਆਂ ਸਜ਼ਾਵਾਂ ਆ ਉਹ ਮਾਫ਼ ਹੋ ਜਾਣਗੀਆਂ ਸਾਨੂੰ ਜਿਹੜੀਆਂ ਮੋਗਲਾਂ ਦੀਆਂ ਔਲਾਦਾਂ ਨਹੀਂ ਨਾ ਜਿਹੜੇ ਬੰਦਰ ਸੈਨਾਵਾਲੇ ਉਹਨਾਂ ਨੇ ਤੇ ਹੱਥਾਂ ਤੇ ਚੁੱਕ ਲੈਣਾ ਸਾਡੀ ਬੱਲੇ ਬੱਲੇ ਕਰ ਦੇਣੀ ਆ ਤੇ ਬੱਲੇ ਬੱਲੇ ਥਾਂ ਤੇ ਉਹ ਤੇ ਕਲਪੌਠੇ ਉਹਨਾਂ ਨਾਲ ਤੇ ਵੇਖੋ ਸੁਭਾਸ਼ ਰੰਧ ਜਿਹੜਾ ਇੱਕ ਨਜਾਇਜ਼ ਪਿਓ ਸੀਗਾ ਵਿਚੋਨਾਂ ਦਾ ਕਈਆਂ ਦਾ ਉਹ ਗੱਡੀ ਚਾੜ੍ਹ ਦਿੱਤਾ ਉਹਨਾਂ ਨੇ ਬਿਲਕੁਲ ਬਿਲਕੁਲ ਹੁਣ ਕਲਪਦੇ ਆ ਤੇ ਮੈਂ ਬੰਦਰ ਸੈਨਾਵਾਲਿਆਂ ਨੂੰ ਕਹਿਣਾ ਵਾਂ ਪੀਏ ਜੇ ਤੁਸੀਂ ਵੀਡੀਓ ਆਡੀਓ ਛੱਡੋ ਅਸੀਂ ਵੀ ਵੀਡੀਓ ਤੁਹਾਨੂੰ ਜਵਾਬ ਨਾ ਦਈਏ ਤੇ ਆਜੋ ਕਿੱਥੇ ਮਿਲਣਾ ਜੀ ਤੁਸੀਂ ਵੀ ਦੋ ਆਜਿਓ ਤੇ ਅਸੀਂ ਵੀ ਦੋ ਆ ਜਾਾਂਗੇ ਸਾਡੇ ਕੋਲ ਤੇ ਰਵਾਇਤੀ ਸ਼ਸਤਰ ਆ ਸਾਡੀਆਂ ਕਿਰਬਾਨਾਂ ਤੇ ਤੁਸੀਂ ਜਿਹੜਾ ਆਪਣਾ ਤਸਵੀਰਤਾ ਸਾਹ ਲਿਓਗਾ ਵੜ ਕੇ ਲੈ ਆਇਓ ਤੇ ਤੁਹਾਨੂੰ ਦੱਸ ਦਾਂਗੇ ਵੀ ਖਾਲਸਾ ਕਿੱਥੇ ਵੱਸਦਾ ਆ ਜੀ ਤੁਹਾਨੂੰ ਪੂਰੀ ਜਿਹੜੀ ਜਾਣਕਾਰੀ ਉਹ ਦੇ ਦਾਂਗੇ ਅਸੀਂ ਖੁੱਲੇ ਆਮ ਰੂਪ ਦੇ ਵਿੱਚ ਕਹਿੰਦੇ ਆਂ ਕਿ ਅਸੀਂ ਵੀ ਪ੍ਰਸ਼ਾਸਨ ਨੂੰ ਲਿਖ ਕੇ ਦੇ ਦਿੰਦੇ ਆਂ ਤੁਸੀਂ ਵੀ ਲਿਖ ਕੇ ਦੇ ਦਿਓ ਪ੍ਰਸ਼ਾਸਨ ਵਿੱਚ ਨਾ ਆਵੇ ਆ ਜਿੰਨੇ ਵੀ ਛੇਵ ਸੈਨਿਕ ਹੋਰ ਰੋਹਾ ਪਾ ਰਹੇ ਆ ਸਿੱਖ ਕੌਮ ਦੇ ਖਿਲਾਫ ਇਹ ਜਿੱਥੇ ਮਰਜ਼ੀ ਜਿਹੜਾ ਆ ਸਮਾਂ ਵੇਖ ਲੈਣ ਤੇ ਜਿੱਥੇ ਮਰਜ਼ੀ ਜਿਹੜਾ ਆ ਉਹ ਟੱਕਰ ਲੈਣ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਜਵਾਬ ਆ ਉਹ ਦੇ ਦੇਵਾਂਗੇ ਪਰ ਅਸੀਂ ਸਿੱਖ ਕੌਮ ਦੇ ਖਿਲਾਫ ਇਹਨਾਂ ਨੂੰ ਇੱਕ ਵੀ ਜਿਹੜਾ ਲੱਭ ਜਿਆ ਉਹ ਨਹੀਂ ਬੋਲਣ ਦੇਵਾਂਗੇ ਸੁਧੀਰ ਸੂਰੀ ਜੇਕਰ ਮਰਿਆ ਜਾਂ ਤੇ ਆਪਣੀ ਬਕਵਾਸ ਦੇ ਕਰਕੇ ਜਿਹੜਾ ਆ ਉਹ ਮਰਿਆ ਆ ਜਿੰਨੀ ਉਹ ਬਕਵਾਸ ਕਰਦਾ ਸੀ ਸਿੱਖ ਕੌਮ ਦੀਆਂ ਧੀਆ ਭੈਣਾਂ ਦੇ ਖਿਲਾਫ ਗੁਰੂ ਘਰ ਦੇ ਖਿਲਾਫ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਖਿਲਾਫ ਦਰਬਾਰ ਸਾਹਿਬ ਦੇ ਖਿਲਾਫ ਇਥੋਂ ਤੱਕ ਕਿ ਸਾਡੇ ਕੌਮੀ ਨਾਇਕ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਂ ਵਾਲਿਆ ਖਿਲਾਫ ਸੰਤ ਜਰਨੈਲ ਸਿੰਘ ਜੀ ਸਾਡੇ ਦਿਲਾਂ ਦੇ ਵਿੱਚ ਜਿਹੜਾ ਆ ਚੌਂਕੜਾ ਮਾਰ ਕੇ ਬੈਠੇ ਹੋਏ ਆ ਉਹ 20ਵੀਂ ਸਦੀ ਦੇ ਮਹਾਨ ਸਿੱਖਿਆ ਜਰਨੈਲਾਂ ਦੇ ਜਰਨੈਲ ਆ ਉਨ੍ਹਾਂ ਦੇ ਖਿਲਾਫ ਸਿੱਖ ਕੌਮ ਇੱਕ ਵੀ ਜਿਹੜਾ ਲੱਭ ਜੇ ਉਹ ਸਹਿਣ ਨਹੀਂ ਕਰੇਗੀ ਚਾਹੇ ਕੋਈ ਵੀ ਬੋਲੇ ਤੇ ਜਿਹੜਾ ਸੁਭਾ ਸਰਹੰਦ ਮਰਿਆ ਆ ਉਹ ਵੀ ਆਪਣੇ ਗਲਤੀਆਂ ਕਰਕੇ ਆਪਣੇ ਪਾਪਾ ਕਰਕੇ ਆਪਣੇ ਗੁਨਾਹਾਂ ਕਰਕੇ ਜਿਹੜਾ ਆ ਉਹ ਮਰਿਆ ਆ ਤੇ ਇਹੀ ਜਿਹੜਾ ਖਾਲਸਾ ਇਨਸਾਫ ਆ ਉਹ ਸੁਭਾ ਸਰਹੰਦ ਦੇ ਨਾਲ ਜਿਹੜਾ ਆ ਉਹ ਇੱਕ ਨਾ ਇੱਕ ਦਿਨ ਹੋਣਾ ਸੀ ਤੇ ਭਾਈ ਸੰਦੀਪ ਸਿੰਘ ਸੰਧੀ ਨੇ ਆਪਣਾ ਜਿਹੜਾ ਫਰਜ਼ ਆ ਉਹ ਨਿਭਾ ਦਿੱਤਾ ਸੁਭਾ ਸਰਹੰਦ ਉਹਨੂੰ ਤਾਂ ਹੀ ਕਿਹਾ ਜਾਂਦਾ ਸੀ ਉਹ ਆਪਣੇ ਆਪ ਨੂੰ ਵੀ ਸੁਭਾ ਸਰਹੰਦ ਕਹਿੰਦਾ ਸੀ ਤੇ ਸੇਖ ਸੰਗਤਾਂ ਵੀ ਉਹਨਾਂ ਨੂੰ ਸੂਬਾ ਸਰਹੰਦ ਉਹਨੂੰ ਇਸੇ ਕਰਕੇ ਕਹਿੰਦੀਆਂ ਸੀ ਕਿਉਂਕਿ ਜਿਵੇਂ ਸੂਬੇ ਸਰਹੰਦ ਨੇ ਸਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ ਉਸੇ ਤਰ੍ਹਾਂ ਇਸ ਸੂਬੇ ਸਰਹੰਦ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੂਰਾ ਜਿਹੜਾ ਆ ਜੁਲਮ ਮਚਾਇਆ ਹੋਇਆ ਸੀ ਇਹ ਤੋ ਤੱਕ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜਦੋਂ ਸ੍ਰੀ ਅਖੰਡ ਪਾਤਸ਼ਾਹ ਚੱਲ ਰਿਹਾ ਹੁੰਦਾ ਸੀ ਤੇ ਚੱਲਦੇ ਸ੍ਰੀ ਅਖੰਡ ਪਾਤਸ਼ਾਹ ਦੇ ਵਿੱਚੋਂ ਪਾਠੀ ਸਿੰਘਾਂ ਨੂੰ ਗਰੰਥੀ ਸਿੰਘਾਂ ਨੂੰ ਚੁੱਕ ਕੇ ਜਿਹੜਾ ਉਹ ਲੈ ਜਾਂਦਾ ਸੀ ਕਿੰਨੇ ਅਖੰਡ ਪਾਤਸ਼ਾਹ ਇਹਨੇ ਜਿਹੜੇ ਖੰਡਿਤ ਕੀਤੇ ਇਹ ਸ਼ਰਾਬਾਂ ਪੀ ਕੇ ਇਹਨੇ ਪਤਾ ਨਹੀਂ ਕਿੰਨੀਆਂ ਸਾਡੀਆਂ ਧੀਆ ਭੈਣਾਂ ਦੀ ਥਾਣਿਆਂ ਦੇ ਵਿੱਚ ਜਿਹੜੀ ਪੱਤਿਆ ਉਹ ਰੋਲਦੀ ਹੋਣੀ ਆ ਕਿਸੇ ਦੇ ਸਿਰ ਦੇ ਵਿੱਚ ਇਹਨੇ ਜਿਹੜੇ ਕਿੱਲ ਖੋਕ ਦਿੱਤੇ ਤੇ ਬੁੱਜਣ ਥਾਣੇਦਾਰ ਸੁਪਾਸਰ ਹੰਦਦਾ ਹੀ ਜਿਹੜਾ ਦੂਜਾ ਯਾਰ ਸੀ ਸਵਰਨ ਘੋਟਨਾ ਉਹਦੇ ਭਾਈ ਗੁਰਦੇਵ ਸਿੰਘ ਦੇਗੂ ਨੂੰ ਗਰਮ ਕਰਾਹੀ ਵਿੱਚ ਜਿਹੜਾ ਉਬਾਲ ਕੇ ਜਿਹੜਾ ਸ਼ਹੀਦ ਆ ਉਹ ਕੀ ਕਹਾ ਸੀ ਅਸੀਂ ਇਹਨਾਂ ਦੇ ਜੁਲਮਾਂ ਨੂੰ ਭੁੱਲ ਨਹੀਂ ਸਕਦੇ ਜੋ ਇਹੋ ਜਿਹੇ ਬੁੱਜੜਾ ਨੇ ਜਿਹੜੇ ਜੁਲਮ ਆ ਕਮਾਏ ਤੁਸੀਂ ਨਾ ਤਾਂ ਬਾਬਾ ਚਰਨ ਸਿੰਘ ਦੀ ਕਾਪੀ ਮੈਂ ਤੁਹਾਨੂੰ ਉਸੇ ਗੱਲ ਤੇ ਲਿਆਉਣ ਲੱਗਾ ਮੈਂ ਕਿ ਜਿਹੜਾ ਬੁੱਜੁਰਗ ਸਵਰਨ ਘੋਟਨਾ ਸੀਗਾ ਜਦੋਂ ਉਹਦਾ ਭੋਗ ਪੈਣਾ ਸੀਗਾ ਤੇ ਸਾਡੇ ਜਿਹੜੇ ਦੋ ਕਾਲਸੇ ਆ ਸਾਡੀ ਫੈਡਰੇਸ਼ਨ ਦੇ ਜਿਹੜੇ ਸਾਬਕਾ ਪ੍ਰਧਾਨ ਹੈ ਭਾਈ ਬਲਵੰਤ ਸਿੰਘ ਪਾਲਾ ਉਹਨਾਂ ਨੇ ਤੇ ਉਹਨਾਂ ਦੇ ਇੱਕ ਸਾਥੀ ਨੇ ਭਾਈ ਸਤਨਾਮ ਸਿੰਘ ਬਨਾਵਾ ਨਹੀਂ ਜਲੰਧਰ ਵਿੱਚ ਉਹਦਾ ਭੋਗ ਨਹੀਂ ਸੀ ਪੈਣ ਦਿੱਤਾ ਤੇ ਸੇਕਰ ਵਾਈਟ ਅਨੁਸਾਰ ਤੇ ਅੱਜ ਵੀ ਚਲੋ ਇਹ ਸਾਰੇ ਪਿੱਛੇ हट ਗਏ ਆ ਕੋਈ ਵੀ ਗਰੰਟੀ ਉਹਨਾਂ ਨੂੰ ਨਹੀਂ ਮਿਲਿਆ ਕੋਈ ਰਾਗੀ ਨਹੀਂ ਮਿਲਿਆ ਜਿਹੜੇ ਪੁਲਿਸ ਵੈਲਫੇਅਰ ਵਾਲੇ ਉਹ ਵੀ ਪਿੱਛੇ हट ਗਏ ਆ ਤੇ ਜੇ ਬਾਂਦਰ ਸਿੰਘਾ ਚਾਹੁੰਦੀ ਹੈ ਕੁਝ ਕਰਨਾ ਤੇ ਆਜੋ ਆਹ ਉਹਦਾ ਪਿੰਡ ਆ ਤਰਨਤਾਰਨ ਸਾਹਿਬ ਦੇ ਵਿੱਚ ਤੇ ਜੇ ਤੁਹਾਡੀਆਂ ਲੱਤਾਂ ਭਾਰ ਝਲਦੀਆਂ ਵਾਂ ਤੇ ਆਜੋ ਉਹਦਾ ਭੋਗ ਬਾਕੇ ਖਾ ਦਿਓ ਤੇ ਤੁਹਾਨੂੰ ਦੱਸਾਂਗੇ ਕੀ ਭਾਵੇਂ ਖਦੀ ਆ ਉਸ ਤਰ੍ਹਾਂ 50 ਵਾਰੀ ਤੁਹਾਨੂੰ ਨਾਸਾਂ ਬੰਦ ਕੀਤੀਆਂ ਤੁਹਾਨੂੰ ਭੁਜਾਇਆ ਟਾਈਮ ਦੇ ਕੇ ਤੁਸੀਂ ਨਹੀਂ ਆਏ ਆ ਬੰਦਰਸੈਨ ਵਾਲੇ ਜਿਹੜੇ ਉਹਨਾਂ ਦੀ ਗੱਲ ਹੋ ਰਹੀ ਆ 2006 ਦੇ ਵਿੱਚ ਇਹਨਾਂ ਨੇ ਬੜਾ ਰੋਲਾ ਪਾਇਆ ਸੀ ਤੇ ਜਿਹੜਾ ਸਿਵਲ ਸੈਨਾ ਦਾ ਕੋਪੂ ਪ੍ਰਧਾਨ ਸੀ ਤਰਨਤਾਰਨ ਦੇ ਵਿੱਚ ਭਾਈ ਬਲਵੰਤ ਸਿੰਘ ਗੋਪਾਲਾ ਨੇ ਉਹਦਾ ਜਿਹੜਾ ਸਿਰ ਆ ਉਹ ਪਾ ਰਿਆ ਸੀ ਤੇ ਜੇ ਤੁਸੀਂ ਆਓਗੇ ਤਰਨਤਾਰਨ ਦੀ ਧਰਤੀ ਤੇ ਆਓਗੇ ਉਹਦਾ ਪੁੱਛੜ ਦਾ ਭੋਗ ਪਾਉਣ ਵਾਸਤੇ ਤੇ ਮੈਂ ਤੁਹਾਨੂੰ ਗਰੰਟੀ ਨਾਲ ਲਿਖ ਕੇ ਦਿੰਦਾ ਆ ਤੁਹਾਡੇ ਮਨਾਂ ਦੇ ਵਿੱਚ ਜਿਹੜੀ ਚੀਜ਼ ਹੈ ਨਾ ਨਹੀਂ ਸੂਰੀ ਤੋਂ ਵਾਕ ਹੋਵੇ ਜੇ ਤੁਹਾਡਾ ਸੂਰੀ ਨਾਲ ਮੇਲ ਵੀ ਕਰਾ ਦੇਾਂਗੇ ਜਾਓ ਤੁਹਾਡਾ ਸੂਰੀ ਨਾਲ ਪੱਕਾ ਮੇਲ ਕਰਾਵਾਂਗੇ ਤੁਸੀਂ ਆ ਜਿਓ ਤਨਤਨ ਸਾਹਿਬ ਦੇ ਘੋਗਤੇ ਜੇਕਰ ਵੀ ਕਿਉਂਕਿ ਅਸੀਂ ਉਹਦਾ ਕਿਸੇ ਰਵਾਇਤ ਅਨਸਾਰ ਪਾਉਣਾ ਵਾ ਤੇ 100% ਆ ਤੁਹਾਡਾ ਸੂਰੀ ਨਾਲ ਵੀ ਮੇਲ ਕਰਾਵਾਂਗੇ ਤੇ ਆ ਜਿਹੜਾ ਪੁੱਛਣ ਗਿਆ ਵਾ ਜਿਹੜਾ ਸੁਭਾ ਸਰਹੰਦਾ ਆਪਣੇ ਆਪ ਨੂੰ ਕਹਿੰਦਾ ਇਹਦੇ ਨਾਲ ਵੀ ਤੁਹਾਡਾ ਮੇਲ ਕਰਾ ਦੇਾਂਗੇ ਇਹਦੇ ਲਾਗੇ ਬੈਠੇ ਰਹੋ ਜਿਹੜਾ ਸਵਰਨ ਘੋਟੜੇ ਦਾ ਜਿਹੜਾ ਭੋਗ ਆ ਸਿੰਘਾਂ ਨੇ ਰੋਕਿਆ ਸੀ ਸੁਭਾ ਸਰਹੰਦ ਦਾ ਭੋਗ ਵੀ ਜਿਹੜਾ ਆ ਉਹ ਇਸੇ ਤਰ੍ਹਾਂ ਜਿਹੜਾ ਰੋਕਿਆ ਜਾਏਗਾ ਉਹਦਾ ਜਿਹੜਾ ਭੋਗ ਆ ਉਹ ਕਿਸੇ ਕਿਸਮ ਦੇ ਉੱਤੇ ਵੀ ਜਿਹੜਾ ਆ ਉਹ ਨਹੀਂ ਪੈਣ ਦਿੱਤਾ ਜਾਏਗਾ ਜਿਹਨੇ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਸੀ ਫੌਜਾਂ ਦੇ ਜਰਨੈਲ ਵਿੱਚੋਂ ਇੱਕ ਸੀ ਰਣਜੀਤ ਵਿਆਲ ਭਾਰਤੀ ਹਾਕਮਾਂ ਦਾ ਜਿਹੜਾ ਕਰਿੰਦਾ ਉਹ ਵੀ ਜਦੋਂ ਮਰਿਆ ਸੀ ਨਾ ਤੇ ਗੁਰੂ ਘਰ ਵਾਲਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਸਰੂਪ ਨਹੀਂ ਦਿੱਤਾ ਸੀ ਕੇ ਪੀ ਐਸ ਗਿੱਲ ਜਦੋਂ ਮਰਿਆ ਸੀ ਤੇ ਉਦੋਂ ਸ਼ਰੋਮਣੀ ਕਮੇਟੀ ਦੇ ਅਤੇ ਸਰਬੱਤ ਖਾਲਸਾ ਦੇ ਦੋਵਾਂ ਜਥੇਦਾਰਾਂ ਨੇ ਉਹਦਾ ਵਿਰੋਧ ਕੀਤਾ ਸੀ ਕਿ ਕੋਈ ਵੀ ਸੇਖਰ ਵੈਦਾਂ ਅਨੁਸਾਰ ਉਹਦੀਆਂ ਜਿਹੜੀਆਂ ਰਸਮਾਂ ਆ ਨਾ ਕਰੇ ਕੋਈ ਵੀ ਜਾਗੀ ਪਾਠੀ ਸਿੰਘ ਅਰਦਾਸ ਨਾ ਕਰੇ ਖੰਡ ਪਾਠ ਸਾਹਿਬ ਨਾ ਕਰੇ ਹਜੇ ਕਿਉਂ ਬਾਦਲਾਂ ਦਾ ਯਾਰ ਸੀਗਾ ਪੱਕਾ ਬਾਦਲ ਕਹਿੰਦੇ ਤਾਂ ਸਾਰੇ ਯਾਰ ਬਾਦਲ ਨੂੰ ਘੋਟਣਾ ਵੀ ਉਹਨਾਂ ਦਾ ਯਾਰ ਆ ਸੂਬਾ ਸਰਹੰਦ ਵੀ ਉਹਨਾਂ ਦਾ ਯਾਰ ਆ ਹਜ਼ਾਰ ਆਦਮ ਵੀ ਯਾਰ ਆ ਸੁਮੇਧ ਸੈਣੀ ਵੀ ਉਹਨਾਂ ਦਾ ਯਾਰ ਆ ਆ ਹੁਣ ਭਈਆਂ ਦਾ ਜਿਹੜਾ ਰੋਦਾ ਆ ਪ੍ਰਵਾਸੀਆਂ ਦਾ ਰੋਦਾ ਚੱਲ ਰਿਹਾ ਆ ਉਹ ਜਿਹੜਾ ਸਿੱਖਾਂ ਨੂੰ ਧੰਗੀ ਦੇ ਰਿਹਾ ਉਹ ਵੀ ਬਾਦਲ ਦਾ ਯਾਰ ਆ ਜਿਹੜਾ ਸਿੱਖਾਂ ਦਾ ਦੁਸ਼ਮਣ ਹੋਊਗਾ ਉਹ ਬਾਦਲਾਂ ਦਾ ਯਾਰ ਹੋਊਗਾ ਉਹ ਛੇਵ ਸੈਨਾਵਾਲਿਆਂ ਦਾ ਜਿਹੜਾ ਬਾਂਦਰ ਸੈਨਾਵਾਲਿਆਂ ਦਾ ਮਾਤ ਕਰਿਓ ਛੇਵ ਸੈਨਾ ਬੜਾ ਛੇਵ ਜਿਹੜਾ ਨਾ ਉਹ ਬੜਾ ਉੱਚਾ ਉੱਚਾ ਲੱਗ ਗਿਆ ਉਹ ਨਹੀਂ ਆਪਾਂ ਕਹਿਣਾ ਬਾਂਦਰ ਸੈਨਾ ਕਹਿਣਾ ਆ ਕਿ ਬਾਂਦਰ ਸੈਨਾ ਵਾਲਿਆਂ ਦਾ ਉਹ ਯਾਰ ਹੀ ਨਿਕਲੂਗਾ ਸੋ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਛੇਵ ਸੈਨਾਵਾਲਿਆਂ ਨੂੰ ਕਿ ਉਹ ਆਪਣੀਆਂ ਭੈੜੀਆਂ ਹਰਕਤਾਂ ਤੋਂ ਜਿਹੜਾ ਬਾਜ਼ਿਆ ਉਹ ਔਣ ਸੁਧੀਰ ਸੂਰੀ ਨੇ ਵੀ ਬੜੀ ਹੱਤ ਚੁੱਕੀ ਹੋਈ ਸੀ ਉਹ ਵੀ ਸਿੱਖ ਕੌਮ ਦੇ ਖਿਲਾਫ ਭੁਗਤਦਾ ਸੀ ਤੇ ਉਹਨੂੰ ਆਪਣਾ ਜਿਹੜਾ ਹਸ਼ਰਿਆ ਉਹ ਭੁਗਤਣਾ ਪਿਆ ਤੇ ਤੁਹਾਨੂੰ ਆਪਣੇ ਮੂੰਹ ਦੇ ਉੱਤੇ ਜਿਹੜੀਆਂ ਸ਼ਿਕਲੀਆਂ ਆ ਉਹ ਪਾਉਣੀਆਂ ਚਾਹੀਦੀਆਂ ਆ ਕਿ ਬਾਅਦ ਵਿੱਚ ਜਦੋਂ ਟੀਕਾ ਮਾਰਦੇ ਉਹ ਬਾਅਦ ਵਿੱਚ ਕਹਿੰਦੇ ਹੋ ਕਿ ਸਾਨੂੰ ਜਿਹੜੀਆਂ ਆ ਉਹ ਜਿਹੜੀਆਂ ਜੈਕਟਾਂ ਚਾਹੀਦੀਆਂ ਆ ਸਾਨੂੰ ਸਿਕਿਉਰਟੀਆਂ ਚਾਹੀਦੀਆਂ ਆ ਸੋ ਪਹਿਲਾਂ ਹੀ ਹੁੰਦਾ ਇੱਕ ਲੁਧਿਆਣੇ ਦਾ ਇੱਕ ਗੰਦਿਆ ਕੋ ਸਿਮਰਨ ਮੰਡ ਉਹ ਵੀ ਬੜੀ ਬਕਵਾਸ ਕਰਦਾ ਆ ਸੋ ਉਹ ਵੀ ਆਪਣੀ ਜਿਹੜੀ ਬਕਵਾਸ ਹੈ ਉਹ ਬੰਦ ਕਰ ਲਵੇ ਤੇ ਬਾਅਦ ਵਿੱਚ ਜੇਕਰ ਖਾਲਸੇ ਨੇ ਖਾਲਸਾ ਹੀ ਹੱਥ ਵਿਖਾ ਦਿੰਦੇ ਤੇ ਫਿਰ ਬਾਅਦ ਵਿੱਚ ਨਾ ਰੋਲਾ ਪਾਇਓ ਕਿ ਅੱਤਵਾਦੀ ਆ ਗਏ ਭਿੰਡਰਾਂ ਵਾਲੇ ਦੇ ਬੰਦੇ ਆ ਗਏ ਬੱਬਰ ਆ ਗਏ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਗਾ ਤੁਸੀਂ ਅੱਜ ਸਰਕਾਰਾਂ ਦੇ ਟਾਟ ਬਣੇ ਹੋ ਇਹੋ ਹੀ ਟਾਟ ਸੂਬਾ ਸਿਰੰਦ ਸੀਗਾ ਇਹੋ ਹੀ ਇਹੋ ਜਿਹੇ ਹੋਰ ਬਣੇ ਸੀਗੇ ਐਂਡ ਸਰਕਾਰਾਂ ਉਹਨਾਂ ਦੇ ਉੱਪਰ ਆਪਣਾ ਹੱਥ ਖਿੱਚ ਲੈਂਦੀਆਂ ਵਾਂ ਸਮਾਂ 10 ਸਾਲ ਲੱਗ ਜਾਣਗੇ 5 ਸਾਲ ਲੱਗ ਜਾਣਗੇ ਤੁਸੀਂ ਇਸ ਗੱਲ ਨੂੰ ਭੁੱਲ ਜਾਓਗੇ ਕਿ ਤੁਸੀਂ ਸਿੱਖਾਂ ਦੇ ਖਿਲਾਫ ਕੋਈ ਗੱਲ ਕੀਤੀ ਪਰ ਅਸੀਂ ਨਹੀਂ ਭੁੱਲਾਂਗੇ ਮੈਂ ਮਰ ਜਾਵਾਂਗਾ ਮੇਰਾ ਪੁੱਤ ਅੱਗੇ ਤਿਆਰ ਹੋਊਗਾ ਰਜੀਤ ਸਿੰਘ ਚੱਲ ਜਾਊਗਾ ਦੁਨੀਆ ਤੋਂ ਇਹਦੇ ਬੱਚੇ ਤਿਆਰ ਹੋਣਗੇ ਸਾਡੇ ਬੱਚੇ ਨਾਂ ਹੀ ਹੋਣਗੇ ਕਿਸੇ ਹੋਰ ਸਿੱਖ ਦੇ ਬੱਚੇ ਆ ਜਾਣਗੇ ਉਹ ਪਰ ਸਾਨੂੰ ਤੁਹਾਡੀਆਂ ਗੱਲਾਂ ਜਿਹੜੀਆਂ ਬਕਵਾਸ ਇਥੇ ਯਾਦ ਰਹੂਗੀ ਜਿਹਨੇ ਸੁੱਭਾ ਸਾਰਾ ਤੇ ਜਵਾਨੀ ਦੇ ਨਸ਼ੇ ਦੇ ਵਿੱਚ ਉਹ ਤੇ ਬਥੇਰੇ ਪਾਪ ਕਰ ਗਿਆ ਪਰ ਐਂਡ ਉਹਦਾ ਅੰਸ਼ਰਗੀ ਹੋਇਆ ਤੇ ਸੁਦੀਸ਼ ਸੂਰੀ ਵੀ ਜਿਹੜਾ ਸੀਗਾ ਉਹ ਇਹਨਾਂ ਦੇ ਗਨਮੈਨਾਂ ਦੇ ਸਿਰ ਦੇ ਉੱਤੇ ਬਕਵਾਸ ਕਰ ਗਿਆ ਐਂਡ ਸਾਰੇ ਪਾਸੇ ਗਨਮੈਨ ਘੁਲਤੇ ਹੀ ਗਏ ਤੇ ਗਨਮੈਨਾਂ ਦੇ ਵਿੱਚ ਉਹਨੂੰ ਫੋਕਿਆ ਇੰਦਰਾ ਗਾਂਧੀ ਉਹ ਗਨਮੈਨਾਂ ਦੇ ਵਿੱਚ ਘਿਰੀ ਹੋਈ ਸੀਗੀ ਆਪਣੀ ਕੋਠੀ ਦੇ ਅੰਦਰ ਸੀਗੇ ਤੇ ਸਿੰਘਾਂ ਦੀ ਜ਼ਮੀਰ ਜਾਗੀ ਉਹਨਾਂ ਨੇ ਦਾਤਾ ਬਿਆਨਤਾ ਗੁੱਚੜ ਜਿਹੜਾ ਸੀਗਾ ਆਲੇ-ਦੁਆਲੇ ਗਨਮੈਣ ਰਹਿੰਦੇ ਸੀਗੇ ਸਿੱਖਾਂ ਨੇ ਉਹਨੂੰ ਵੀ ਮਾਰਤਾ ਗੋਬਿੰਦ ਰਾਮ ਗੋਬਿੰਦ ਰਾਮ ਜਿਹੜਾ ਉਹਨੂੰ ਸਿੱਖਾਂ ਨੇ ਜਦੋਂ ਮਾਰਿਆ ਆਪਦੇ ਟਿਕਾਣੇ ਤੇ ਨਹੀਂ ਮਾਰਿਆ ਅਗਲੇ ਤੇ ਘਰ ਜਾ ਕੇ ਮਾਰਿਆ ਜਰਨਲ ਅਡਵਾਈਰ ਮਾਰਿਆ ਉਹਦੇ ਘਰ ਮਾਰਿਆ ਇੰਦਰਾ ਗਾਂਧੀ ਮਾਰੀ ਉਹਦੇ ਘਰ ਮਾਰੀ ਬਿਆਨਤ ਸਿੰਘ ਮਾਰਿਆ ਉਹਦੇ ਦਫ਼ਤਰ 'ਚ ਮਾਰਿਆ ਗੋਬਿੰਦ ਰਾਮ ਮਾਰਿਆ ਉਹਦੇ ਦਫ਼ਤਰ ਦੇ ਵਿੱਚ ਮਾਰਿਆ ਜਿਹੜੀ ਹਕੂਮਤ ਨੇ ਪੁਲਿਸ ਜਾਬਰ ਪੁਲਸ ਵਾਲਾ ਆ ਜਿਹੜਾ ਹੁਣ ਮਾਰਿਆ ਵਾ ਸੂਬਾ ਸਿਰੰਦ ਦੇ ਝੀਲ ਦੇ ਵਿੱਚ ਪੁਲਸ ਵਾਲਿਆਂ ਨੇ ਸਾਰੇ ਪਾਸੇ ਪਹਿਰੇ ਦੇ ਵਿੱਚ ਮਾਰਿਆ ਪਰ ਇਹ ਯਾਦ ਰੱਖਿਓ ਕਿ ਸਾਡਾ ਕਿਸੇ ਧਰਮ ਦੇ ਨਾਲ ਕਿਸੇ ਬੰਦੇ ਨਾਲ ਕੋਈ ਵੈਰ ਵਿਰੋਧ ਨਹੀਂ ਕਰ ਪਰ ਜਦੋਂ ਤੁਸੀਂ ਸਾਡੀ ਕੌਮ ਦੇ ਸਾਡੇ ਸ਼ਹੀਦਾਂ ਦੇ ਸਾਡੇ ਗੁਰੂ ਸਾਹਿਬ ਦੇ ਬਾਰੇ ਸਾਡੀਆਂ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਮਾੜਾ ਬੋਲੋਗੇ ਤੇ ਉਸੇ ਦਿਨ ਤੁਸੀਂ ਆਪ ਦੀ ਧੁਰ ਦੀ ਟਿਕਟ ਦੇ ਉੱਤੇ ਤੁਹਾਡੇ ਸਾਈਨ ਹੋ ਜਾਂਦੇ ਤੇ ਸਾਡੇ ਵੀ ਸਾਈਨ ਹੋਏ ਹੁੰਦੇ ਆ ਫਿਰ ਅਸੀਂ ਹੋਈਏ ਜਾਂ ਵੀਰ ਸੰਦੀਪ ਸਿੰਘ ਸਨਹੀ ਹੋਣ ਜਾਂ ਭਾਈ ਜਗਤਾਰ ਸਿੰਘ ਹਵਾਰਾ ਕਿਸੇ ਨਹੀਂ ਦੀ ਸੇਵਾ ਲੱਗ ਸਕੀ ਆ ਸਾਡੀ ਹਜੇ ਤੱਕ ਨਹੀਂ ਲੱਗੀ ਅਸੀਂ ਵੀ ਲਾਈਨ ਦੇ ਵਿੱਚ ਆ ਸੇਵਾ ਖੱਟਣ ਵਾਸਤੇ ਕੀ ਪਤਾ ਸੰ ਨੂੰ ਵੀ ਕੋਈ ਨਾ ਕੋਈ ਚੰਗੀ ਸੇਵਾ ਮਿਲ ਜੇ ਬਸ ਇਹ ਯਾਦ ਰੱਖਿਓ ਕਿ ਜੇਕਰ ਉਹ ਮੱਸਾ ਲੰਗਰ ਆਇਆ ਸੀ ਨਾ ਤੇ ਫਿਰ ਭਾਈ ਸੁਖਾ ਸਿੰਘ ਤੇ ਭਾਈ ਮਹਤਾਬ ਸਿੰਘ ਵੀ ਜਿਹੜੇ ਉਹ ਆਏ ਸੀ ਤੇ ਜੇ ਇੰਦਰਾ ਗਾਂਧੀ ਆਈ ਸੀ ਤੇ ਭਾਈ ਸਤਵੰਦ ਸਿੰਘ ਭਾਈ ਬਿਆਰਦ ਸਿੰਘ ਵੀ ਜਿਹੜੇ ਆ ਉਹ ਨਿਤਰੇ ਸੀ ਜੇਕਰ ਜਨਰਲ ਬਾਧੇ ਆਇਆ ਤੇ ਭਾਈ ਹਰਦੀਪ ਸਿੰਘ ਦਿੰਦਾ ਭਾਈ ਸੁਖਦੇਵ ਸਿੰਘ ਸੁਖਾ ਵਰਗੇ ਜਿਹੜੇ ਸੂਰਮੇ ਆ ਉਹ ਨਿਤਰੇ ਸੀ ਤੇ ਜੇਕਰ ਆ ਸੂਰੀ ਵਰਗੇ ਸੁਭਾ ਸਰਹੰਦ ਵਰਗੇ ਆਏ ਤੇ ਫਿਰ ਭਾਈ ਸੰਦੀਪ ਸਿੰਘ ਸੰਧੀ ਵਰਗੇ ਜਿਹੜੇ ਯੋਧੇ ਆ ਉਹ ਵੀ ਨਿਤਰੇ ਸੀ ਸੋ ਖਾਲਸਾ ਜਿਹੜਾ ਆ ਉਹ ਫਿਰ ਭਾਜੀ ਜਿਹੜਾ ਆ ਚੰਗੀ ਤਰ੍ਹਾਂ ਜਿਹੜਾ ਆ ਮੋਰਦਾ ਫਿਰ 21 ਦੇ ਜਿਹੜਾ 51 ਆ ਉਹ ਚੰਗੀ ਤਰ੍ਹਾਂ ਜਿਹੜਾ ਆ ਉਹ ਮੋਰ ਦਿੰਦਾ ਆ ਸੰਤ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਵਾਂ ਦੇ ਕਿਹਾ ਕਰਦੇ ਸਨ ਕਿ ਸਾਡਾ ਯਾਦੀ ਨੌਰ ਤੇ ਕਿਸੇ ਦਿਨ ਕੋਈ ਵੈਰ ਨਹੀਂ ਨਾ ਹੀ ਕਿਸੇ ਦਿਨ ਕੋਈ ਹੀਰ ਖਾਇਆ ਪਰ ਜੇਕਰ ਸਾਡੇ ਧਰਮ ਨੂੰ ਕੋਈ ਨੇਸ ਤੋਂ ਨਾਬੂਦ ਨਾਸ ਕਰਨਾ ਚਾਹੇਗਾ ਤੇ ਖਾਲਸਾ ਬਰਦਾਸ਼ਤ ਨਹੀਂ ਕਰੇਗਾ ਉਹ ਕਹਿੰਦੇ ਸਨ ਕਿ ਹਿੰਦੂ ਪੱਕਾ ਹਿੰਦੂ ਬਣੇ ਮੁਸਲਮਾਨ ਪੱਕਾ ਮੁਸਲਮਾਨ ਬਣੇ ਸਿੱਖ ਪੱਕਾ ਜਿਹੜਾ ਆ ਉਹ ਸਿੱਖ ਬਣੇ ਪਰ ਜਦੋਂ ਉਹਨਾਂ ਹਿੰਦੂ ਸਾਮਰਾਜ ਨੇ ਦਰਬਾਰ ਸਾਹਿਬ ਉੱਤੇ ਹਮਲਾ ਕਰ ਦਿੱਤਾ ਤੇ ਫਿਰ ਸੰਤ ਜਨਰੈਲ ਸਿੰਘ ਨੇ ਸਿਧਾਂਤਿਕ ਚੁਣੌਤੀ ਵੀ ਦਿੱਤੀ ਤੇ ਹਤਿਆਰਬੰਦ ਜਿਹੜੀ ਆ ਉਹ ਟੱਕਰ ਵੀ ਦਿੱਤੀ ਸੋ ਸੁਧੀਰ ਸੂਰੀ ਵਰਗੇ ਆਪਣੀਆਂ ਹਰਕਰਾਂ ਦੇ ਕਰਕੇ ਜਿਹੜੇ ਮਾਰੇ ਗਏ ਸੂਬਾ ਸਰਹੰਦ ਵਰਗੇ ਜਾਲਮ ਅਫਸਰ ਵੀ ਜਿਹੜੇ ਮਾਰੇ ਗਏ ਤੇ ਹੁਣ ਜਿਹੜੇ ਆ ਸ਼ਿਵ ਸੈਨਿਕ ਜਾਂ ਹੋਰ ਹਿੰਦੂ ਤਕੀਏ ਜਾਂ ਇਹਨਾਂ ਦੇ ਜਿਹੜੇ ਸੰਧਿਆ ਉਹ ਬਕਵਾਸ ਕਰ ਰਹੇ ਆ ਉਹਨਾਂ ਨੂੰ ਆਪਣੀਆਂ ਹਰਕਤਾਂ ਤੋਂ ਸਮਝ ਰਹਿੰਦੇ ਆ ਜਿਹੜਾ ਆ ਆਵਾਜ਼ ਆ ਜਾਣਾ ਚਾਹੀਦਾ ਆ ਇਹ ਨਾ ਹੋਵੇ ਕਿ ਉਹਨਾਂ ਨੂੰ ਕੋਈ ਗੁਰੂ ਦਾ ਆਵਾਜ਼ ਆ ਕੇ ਜਿਹੜਾ ਆ ਟੱਕਰ ਜਾਵੇ ਤੇ ਬਾਅਦ ਵਿੱਚ ਫਿਰ ਤੁਸੀਂ ਪਿੱਠ ਥਿਆਪਾ ਜਿਹੜਾ ਆ ਉਹ ਕਰਦੇ ਰਹੋ ਸੋ ਇੰਨੀਆਂ ਕੋ ਗੱਲਾਂ ਸੰਗਤਾਂ ਦੇ ਨਾਲ ਵੀ ਕਰਨੀਆਂ ਸੀ ਤੇ ਆ ਸ਼ਿਵ ਸੈਨਿਕਾਂ ਨੂੰ ਵੀ ਜਿਹੜੀ ਆ ਤਾਰਨਾ ਆ ਉਹ ਕਰਨੀ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ